ਮੇਰਾ ਨਾਮ ਵੀਰ ਕੋਰਿਆ ਤੇ ਸਾਡਾ ਮਈਵਾਲਿਆ ਬੇਟੇ ਮੇਰੀ ਕੁਲਵਿੰਦਰ ਕੋਰਿਆ ਜੋ ਵੀ ਕੱਲ 에어ਪੋਰਟ ਤੇ ਹੋਇਆ ਉਹਨੇ ਠੀਕ ਕੀਤਾ ਤਾਂ ਕਿ ਇਹ ਜੋ ਪਰਿਵਾਰ ਆ ਜੋ ਜਸੇ ਬੰਦੀ ਆ ਉਹਦੇ ਨਾਲ ਆ ਆ ਕੇ ਪਰ ਮੇਰੀ ਬੇਟੀ ਇਦਾਂ ਦੀ ਨਹੀਂ ਮੈਂ ਨਹੀਂ ਮੰਨਦੀ ਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਮੈਂ ਕੁਝ ਨਹੀਂ ਦੱਸ ਸਕਦੀ ਮੈਂ ਕੁਝ ਨਹੀਂ ਕਹਿ ਸਕਦੀ ਜਾ ਮੈਨੂੰ ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਹੈਗਾ ਪੁੱਛਣਾ ਚ ਆਇਆ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਚਾਰ ਔਰ ਪੰਜ ਬੰਦੇ ਜਿਹੜੇ ਆ ਉਹ ਭਾਰਤੀ ਫੌਜ ਦੇ ਨਾਲ ਹੈਗੇ ਆ ਕੌਣ ਕੌਣ ਹੈਗੇ ਇੱਕ ਮੇਰਾ ਕਮਰਾ ਬਣਵਾਇਆ ਦੋ ਮੇਰੇ ਜੇਠ ਹੈ ਲਗਦੇ ਜੇਠ ਹੀ ਆ ਇੱਕ ਜੇਠ ਮੇਰਾ ਪੂਰਾ ਆ ਗਿਆ ਤੇ ਜਲੰਦਰ ਆ ਇੱਕ ਕਪਟਨ ਸਾਫ ਪਿੰਡੇ ਆ ਤੇ ਬਾਕੀ ਹੁਣ ਮੇਰੇ ਪਤੀਗਾ ਵੀ ਫੌਜ ਦੇ ਵਿੱਚ ਆ ਬਾਕੀ ਉਹ ਮੇਰੇ ਜਵਾਈ ਵੀ ਦੂਜਾ ਵਾਰਾ ਹੈਗੇ ਆ ਭਣੇ ਮੇ ਜਵਾਈ ਮੇਰਾ ਸਾਰਾ ਪਰਿਵਾਰ ਸਾਡਾ ਕੱਤਰ ਦੀ ਲੜਾਈ ਪੈਣ ਸੀ ਲੜਾਈ ਜੋ ਜੰਗ ਜਿੱਤਿਆ ਉਹ ਮੇਰੇ ਜੇਠਾ ਨੇ ਉੱਥੇ ਤੇ ਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿਪਲਾਂ ਦੇ ਤੇ ਦੂਜਾ ਭੁੱਖੇ ਤੇ ਆਏ ਉੱਥੇ ਤੇ ਜਾ ਲੜਦੇ ਰਹ ਜਾਂ। ਕੋਈ ਇਹੋ ਜੀ ਸਾਨੂੰ ਕੋਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ। ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਦੀ ਅੱਜ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ। ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖੀ। ਸੋ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਜੀ? ਮੇਰੀਆਂ ਮੰਗਾਂ ਇਹੋ ਸਿਗੀਆਂ ਸਾਨੂੰ ਖਰਾਬਾ ਮਿਲੇ। ਕਿਉਂ ਛੜ ਗਿਆ ਫਸਲਾਂ ਰੋੜਿੰਗਾ ਮਾ ਜੇ ਨਾ ਤਾਂ ਸਾਡ ਕੋਈ ਉਹ ਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕਿਸਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ 에어ਪੋਰਟ ਦੇ ਉੱਤੇ ਕੁਲਵਿੰਦਰ ਨੇ ਇੱਥੇ ਪੌਂਟ ਮੈਂ ਤੇ ਆਈ ਚ 7 ਵਜੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਾਰਗ ਤੇ ਗਈ ਸੀ ਮੈਂ ਮੇਰਾ ਖਮ ਮੈਨੂੰ ਨਹੀਂ ਪਤਾ ਕੀ ਗੱਲ ਜਦੋਂ ਇਹ ਕਰਨਾ ਵਾਪਰੇ ਤੁਸੀਂ ਕਰਦੇ ਵਿੱਚ ਨਹੀਂ ਹੈਗੇ ਨਹੀਂ ਹੈਗਾ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਕਰੇ ਆਈਆਂ ਜਦੋਂ ਇੱਥੇ ਆਏ ਤੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਇਹਨੇਗਾ ਹਾਂ ਮੈਨੂੰ ਨੇ ਦੱਸਿਆ ਕੱਲ ਫੋਲ ਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਂ ਨੂੰ ਤੈ ਤਾਂ 100 ਰੁਪਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦਿਹਾੜੀ ਦੀ ਮੈਂ ਦਿਵਾਨੀ ਦੀ ਹੋ ਗਈਆਂ ਹੈ ਜਦੋਂ ਟਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਰਮ ਦਿੱਤਾ ਸਾਕ ਕੋ ਪੀਰਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਦੂਜਾ ਪਹੂਈ ਤੇ ਇੱਕ ਪਾਸੇ ਦੂਜਾ ਹੀ ਗੰਦ ਤੇ ਇੱਥੇ ਜਿਆ ਪਾਣੀ ਘੇਰ ਘੇਰ ਮੇਰੇ ਫਿਰਦਾ ਸੀ ਤੇ ਕਾ ਕਰਨੇ ਦੇ ਵਿੱਚ ਮੇਰੀ ਬੇਟੀ ਪਾੜਨ ਸੁਹੋਲੇ ਜਾਂਦੀ ਰਹੀ ਉਦੋਂ ਕੋਈ ਮੈਨੂੰ ਸ਼ਿਕਾਇਤ ਨਾਈ ਨਾ ਮੈਨੂੰ ਕੋਈ ਲਾਮ ਆਇਆ ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਜੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ ਉਨਚਰ ਮੈਂ ਕੋਈ ਸੱਚ ਨਹੀਂ ਮੰਨਦੀ ਮੈਨੂੰ ਵਕਾਇਆ ਜਾਵੇ ਥੱਪੜ ਵੀ ਮਾਰਿਆ ਵਾ ਕਿ ਕਿਦਾਂ ਮਾਰੀ ਦੱਸੋ ਮੈਂ ਉਹ ਉਹ ਗਲਤੀ ਉਹ ਮੈਂ ਪਰ ਜੇ ਨਹੀਂ ਮੇਰੀ ਤੀਨੇ ਕੀਤੀ ਤੇ ਮੈਂ ਅਨੇ ਨਹੀਂ ਕੀਤੀ ਕੁਛ ਕਿਹਾ ਹੋਊਗਾ ਉਹ ਇਹੋ ਜੀ ਗੱਲ ਨਹੀਂ ਕਿ ਉਹ ਕਾਲ ਆਉਣ ਵਾਲੀ ਨਹੀਂ ਕਿ ਜਾਨ ਨੇ ਨਹੀਂ ਕਿਹਾ ਉਹਨੇ ਕੁਛ ਪਹਿਲੋ ਕਿਹਾ ਹੋਊਗਾ ਕੰਗਣਾ ਨੇ ਤਾਂ ਲੱਗਦਾ ਕਿ ਕੰਗਣਾ ਨੇ ਉਹਨੂੰ ਅਕਸਾਇਆ ਹੋਊਗਾ ਉਹਨੂੰ ਕੁਛ ਕੁਛ ਬੋਲਿਆ ਉਸ ਤੋਂ ਬਾਅਦ ਗੁੱਸੇ ਜਾ ਕੇ ਉਹ ਅਕਾ ਦੀ ਤੈਅ ਦਿੱਤਾ ਏ ਆ ਆ ਵਾ ਕਦੀ ਕਹਤਾ ਏ 100 ਰੁਪਏ ਤੇ ਜਾਂਦੀਆਂ ਐ ਕਦੀ ਆਂਦੀਆਂ ਦੁਪੀ ਦਿਗਾ ਵਾ ਅਸੀਂ ਦੁਪੀ ਰੀਆਂ ਹੋ ਗਈਆਂ ਹੈਂ ਅਸੀਂ ਦੁੱਖੀ ਹੱਕ ਲੈਣ ਜਾਂਦੇ ਸੀ ਅਸੀਂ ਆਪਣੀਆਂ ਜਾਇਦਾਤਾ ਪਿੱਛੇ ਜਾਂਦੇ ਹਾਂ ਬੱਚਿਆਂ ਵਾਸਤੇ ਜਾਂਦੇ ਸੀ ਹੈ ਖਾਣ ਪੀਣ ਵਾਸਤੇ ਅਸੀਂ ਬੱਚਿਆਂ ਦੇ ਵੇਖ ਵਾਸਤੇ ਜਾਂਦੇ ਸੀ ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ ਭੁੱਖਿਆਂ ਤਾਂ ਆਂ ਬਹਿਣ ਨੂੰ ਜੀ ਕਰਦਾ ਹੈ ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਆਹ ਤਦ ਤੂਫੇ ਛੜਦਿਆਂ ਸਾਹੀਂ ਕਿੱਥੇ ਅਸੀਂ ਸਾਰਾ ਸਾਰਾ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਦੁਪਹਿਰਾਂ ਦੇ ਨੰਗੀ ਪੈਰੀਂ ਹੀ ਕੁੜੀਆਂ ਫਿਰਦੀਆਂ ਰਹਿੰਆਂ ਰਹੀਆਂ ਫੇਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਇੰਚਾ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਥਪੜ ਥਪੜ ਮਾਰਿਆ ਤੇ ਉਹ ਉਹ ਦਜਾ ਮੈਂ ਫੇਰ ਮੈਂ ਸੱਚ ਮੰਨਉ ਮੈਂ ਨਹੀਂ ਮੰਨ ਸਕਦੀ ਕੋਈ ਬੇਟੀ ਨਾਲ ਗੱਲਬਾਤ ਹੋਈ ਹੁੰਦੀ ਮੇਰੀ ਨਹੀਂ ਹੋਈ ਮੈਂ ਨਾ ਮਹਾਰਾਜ ਨੂੰ ਮੰਨਣਾ ਕੋਈ ਚੰਚਾ ਦਾਂਗਾ ਮੇਰੀ ਗੱਲ ਨਹੀਂ ਹੋਈ ਜਦੋਂ ਪਹਿਲਾਂ ਮੈਂ ਕੱਟ ਕਰਦੇ ਤਾਂ ਠੀਕ ਨਹੀਂ ਕਰਕੇ ਮੈਂ ਕੱਟ ਕਰ ਲੈ ਮੇਰੇ ਨਾਲ ਹੁੰਦੀ ਨਹੀਂ ਗੱਲ ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ ਆਹ ਹਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਏ ਨਾ ਟੈਗ ਹੋ ਗਿਆ ਅੰਦਰ ਪਾਏ ਆਪ ਠਾਕੇ ਖਰੀਦਾ ਤੇ ਠਾਕੇ ਚਾਹ ਪਾਣੀ ਪੀਆਈਦਾ ਹੁਣ ਜਦੋਂ ਪਤਾ ਲੱਗਾ ਤੇ ਕਿਦਾਂ ਮਹਿਸੂਸ ਕਰਦੇ ਹੋ ਅਹੀਂ ਦੱਸਿਆ ਨਹੀਂ ਉਹ ਕਹਿੰਦੇ ਕਿ ਇਹ ਕਿੱਦਾਂ ਆਏ ਨੇ ਅਸੀਂ ਆਖਾ ਵਦਾਂ ਹੀ ਆਪਣੀਆਂ ਇਕੱਠੇ ਜੇ ਹੋਏ ਜਿਵੇਂ ਬੰਦੀ ਦਾ ਕਰਦੇ ਉਹ ਨਹੀਂ ਦੱਸਿਆ ਅਸੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆ ਗੱਲ ਉਹ ਤੇ ਹੋਈ ਜਾਣਾ ਹੀ ਹੋਈ ਹੁਣ ਮੈਨੇ ਅਹੀਂ ਕੋਈ ਗੱਲ ਕੀਤੀ ਉਹਨੂੰ ਪਤਾ ਹੀ ਨਹੀਂ